ਦੇਸ਼ ਦੇ ਵਿੱਚ ਕਈ ਬਾਬੇ ਵਿਵਾਦਤ ਰਹੇ ਹੈ। ਆਸਾਰਾਮ ਪਹਿਲਾ ਵਿਵਾਦਤ ਬਾਬਾ ਹੋਇਆ ਜਿਹਦੇ ਉੱਤੇ ਦੋਸ਼ ਲੱਗੇ। ਉਸ ਤੋਂ ਬਾਅਦ ਰਾਮ ਰਹੀਮ ਤੇ ਸਵਾਲ ਉੱਠੇ, ਡੇਰਾ ਸਰਸਾ ਦੇ ਉੱਤੇ। ਲੁਧਿਆਣਾ ਦੀਆਂ ਤਸਵੀਰਾਂ ਦਿਖਾ ਦਿੰਨੇ ਆ। ਆਸਾਰਾਮ ਦੀ ਯਾਤਰਾ ਜਿਹੜੀ ਹੈ ਉਹ ਕੱਢੀ ਜਾ ਰਹੀ ਹੈ। ਆਸਾਰਾਮ ਦੇ ਸਮਰਥਕ ਜਿਹੜੇ ਨੇ ਉਹ ਇੱਕ ਯਾਤਰਾ ਕੱਢ ਰਹੇ ਆ ਔਰ ਬਹੁਤ ਵੱਡਾ ਹਜੂਮ ਲੋਕਾਂ ਦਾ ਹੜ੍ਹ ਜਿਹੜਾ ਉਹ ਇੱਥੇ ਆਇਆ ਹੋਇਆ ਹੈ। ਲੋਕ ਬਹੁਤ ਵੱਡੀ ਗਿਣਤੀ ਦੇ ਵਿੱਚ ਇਸ ਰਥ ਯਾਤਰਾ ਦੇ ਵਿੱਚ ਪਹੁੰਚੇ ਨੇ। ਦੱਸ ਦਈਏ ਕਿ ਆਸਾਰਾਮ ਤੇ ਉਸ ਦਾ ਪੁੱਤਰ ਜੇਲ੍ਹ ਦੇ ਵਿੱਚ ਬੰਦ ਨੇ। ਉਹਨਾਂ ਦੇ ਉੱਤੇ ਬਲਾਤਕਾਰ ਕਰਨ ਦੇ ਦੋਸ਼ ਲੱਗੇ ਸੀਗੇ। ਇਸ ਰਥ ਯਾਤਰਾ 'ਚ ਸਿੱਖ ਗੁਰੂਆਂ ਦੀ ਵੀ ਚਰਚਾ ਕੀਤੀ ਜਾ ਰਹੀ ਹੈ। ਇਸ ਯਾਤਰਾ ਦੇ ਵਿੱਚ Punjab ਦੀ ਧਰਤੀ ਦੀ ਗੱਲ ਕੀਤੀ ਜਾ ਰਹੀ ਹੈ, ਪ੍ਰਭੂ ਰਾਮ ਦੀ ਗੱਲ ਕੀਤੀ ਜਾ ਰਹੀ ਹੈ ਔਰ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਨੇ ਔਰ ਇੱਥੇ ਗੁਣਗਾਨ ਹੋ ਰਿਹਾ ਹੈ। ਕਿਆ ਨਾਮ ਹੈ ਜੀ?
मेरा नाम हरे राम झा है।
ਕਿੱਥੋਂ ਆਏ ਹੋ?
ये आश्रम से आया है यहाँ पर। हाँ,
ਕੀ ਕਹਿਣਾ ਚਾਹੁੰਦੇ ਹੋ ਅੱਜ ਜੋ ਇਹ ਯਾਤਰਾ ਹੋ ਰਹੀ ਹੈ?
ये हमारे गुरुदेव का जन्मोत्सव है और इसमें हम ये हमारे गुरुदेव निर्दोष हैं, फिर भी लोग इनको प्रताड़ना और गलत बातों में फंसा करके और ये इनको जेल में अभी बंद करके कोई कानून आएंगे ही, आज ना कल तो आएंगे ही।
ਹਾਂ ਹਾਂ ਹੂੰ ਹੂੰ ਕੀ ਲੱਗਦਾ ਤੁਹਾਨੂੰ ਬਾਹਰ ਆ ਜਾਣਗੇ? ਹਾਂ
हम लोग तो इसी में है, जो आना है वो निर्दोष आदमी को कब तक जेल में बंद करके रखेंगे?
ਹਾਂ ਔਰ ਬਹੁਤ ਵੱਡੀ ਗਿਣਤੀ 'ਚ ਲੋਕ ਆਏ ਹੈ, ਬਹੁਤ ਹਜੂਮ ਹੈ, ਬਹੁਤ ਕਿਲੋਮੀਟਰ ਲੰਬਾ ਇਹ ਰਸ਼ ਹੈਗਾ।
हाँ? तो उनको तो
ਇੰਨੇ ਸਾਰੇ ਲੋਕ ਲੁਧਿਆਣਾ 'ਚ ਮੰਨਣ ਵਾਲੇ ਹੈਗੇ ਹੈ ਜੇਲ੍ਹ 'ਚ।
इससे और ज्यादा है, इससे और ज्यादा यहाँ है, इतना ही नहीं है।
ਹਾਂ ਹਾਂ ਹਾਂ
बहुत आदमी तो काम काज में नहीं आ पाए हैं, बहुत ज्यादा है और सबको इन पर पूरा भरोसा है।
ਹਾਂ ਹਾਂ
हाँ, और इनसे लोग को मिल रहा है, जो धर्म का मार्ग अपना रहे हैं उसको मिल रहा है उनसे, ये बात नहीं।
ਹਾਂ ਤੁਹਾਨੂੰ ਕੀ ਲੱਗਦਾ ਫਸਾਇਆ ਗਿਆ?
हाँ, फंसाया गया है एकदम सच कि उनको जो कोई
ਕਿਹਦੇ ਵੱਲੋਂ ਫਸਾਇਆ ਗਿਆ?
धर्म को नहीं मानने वाले हैं वही सब फंसाए हैं, वही फंसाए हैं।
ਉਹ ਫਸਾਏ ਹੈ। ਉਹ ਤੁਹਾਨੂੰ ਲੱਗਦਾ ਕਿ ਉਹ ਬੜੀ ਜਲਦੀ ਬਾਹਰ ਆ ਜਾਣਗੇ? ਉਹਨਾਂ ਦੇ ਬੇਟੇ ਤੇ ਵੀ ਦੋਸ਼ ਲੱਗੇ।
आएंगे ही, हम लोग तो इसी के लिए वो जो निर्दोष है उनको फंसा करके दूसरा धर्म परिवर्तन वाले लोग सब ये सब कर रहे हैं।
ਤਸਵੀਰਾਂ ਦਿਖਾ ਦਿੰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਨੂੰ। ਇਹ ਦੇਸ਼ ਦੇ ਵਿੱਚ ਆਜ਼ਾਦੀ ਹੈ ਹਰ ਕਿਸੇ ਨੂੰ, ਕਿਸੇ ਵੀ ਧਰਮ ਨੂੰ, ਕਿਸੇ ਵੀ ਲੋਕ ਨੂੰ, ਜਿਹੜੇ ਬਾਬੇ ਨੇ ਉਹਨਾਂ ਨੂੰ ਮੰਨਣ ਦੀ। ਹਾਲਾਂਕਿ ਦੋਸ਼ ਲੱਗੇ ਨੇ, ਭਗਤ ਨੇ ਕਹਿ ਰਹੇ ਨੇ ਕਿ ਬਿਲਕੁਲ ਸਰਾਸਰ ਗਲਤ ਹੈ ਦੋਸ਼ ਉਹਨਾਂ ਦੇ ਉੱਤੇ। ਅੱਜ ਉਹਨਾਂ ਦਾ ਜਨਮ ਦਿਨ ਇਹ ਮਨਾ ਰਹੇ ਹੈ, ਗੁਣਗਾਨ ਕਰ ਰਹੇ ਹੈ, ਇੱਥੇ ਸੀਆ ਰਾਮ ਦੀ ਜੈ ਜੈ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਲੁਧਿਆਣਾ ਦੀਆਂ ਅਸੀਂ ਦਿਖਾ ਰਹੇ ਹਾਂ। ਟੋਪੀਆਂ ਤੇ ਲਿਖਿਆ ਕਿ ਬਾਪੂ ਜੀ ਨਿਰਦੋਸ਼ ਹੈ। ਕੀ ਨਾਮ ਹੈ ਜੀ ਤੁਹਾਡਾ?
स्वामीनाथ।
ਸਵਾਮੀ ਜੀ, ਇਹ ਟੋਪੀ ਤੇ ਕਿਉਂ ਲਿਖਿਆ ਤੁਸੀਂ? ਖਾਸ ਤੌਰ ਤੇ ਕਿਉਂ ਲਿਖਣਾ ਪਿਆ ਬਾਪੂ ਜੀ ਨਿਰਦੋਸ਼ ਹੈ?
वो आश्रम जो है
ਹੈਂ?
सारे लोग बताते हैं कि निर्दोष हैं, ਤਾ ਕਰਕੇ मैं भी बोल लिया।
ਤੁਹਾਨੂੰ ਨਹੀਂ ਲੱਗਦਾ?
नहीं लगता तो है, नहीं नहीं लगता नहीं।
ਹਾਂ, ਨਿਰਦੋਸ਼ ਨੇ।
निर्दोष है।
ਫਿਰ ਇਹ ਟੋਪੀਆਂ ਖਾਸ ਤੌਰ ਤੇ ਅੱਜ ਕੀ ਹੈ, ਅੱਜ ਹੈ ਕੀ, ਇਹ ਦੱਸ ਦਿਓ ਥੋੜਾ ਜਿਹਾ।
जन्म दिवस है, अवतरण दिवस।
ਕਿਹਨਾਂ ਦਾ?
बापू जी का।
ਆਸਾਰਾਮ ਦਾ।
हाँ जी।
ਔਰ ਇਸ ਕਰਕੇ ਤੁਸੀਂ ਇਸ ਤਰ੍ਹਾਂ ਦਾ ਇਹ ਟੋਪੀਆਂ ਦੇ ਉੱਤੇ ਲਿਖਿਆ ਕਿ ਉਹ ਨਿਰਦੋਸ਼ ਨੇ। ਇਸ ਤਰਫ ਲਿਖਿਆ ਹੋਇਆ ਹੈ ਕਿ ਸਬਕਾ ਮੰਗਲ ਸਬਕਾ ਭਲਾ, ਕਿ ਸਭ ਦਾ ਭਲਾ ਮੰਗਦੇ ਹੋ ਤੁਸੀਂ, ਪਰ ਤੁਹਾਨੂੰ ਇਹ ਨਹੀਂ ਪਤਾ ਕਿ ਕਿਉਂ ਲਿਖਿਆ ਹੈ ਤੁਸੀਂ।
हाँ जी। हाँ जी, हाँ जी। नहीं नहीं, निर्दोष हैं।
ਹਾਂ, ਪ੍ਰਸ਼ਾਦ ਵੰਡ ਰਹੇ ਹੋ ਤੁਸੀਂ।
हाँ, निर्दोष।
ਇਹ ਟੌਫੀਆਂ ਬੱਚਿਆਂ ਨੂੰ ਦੇ ਰਹੇ ਆ, ਪ੍ਰਸ਼ਾਦ ਦੇ ਰਹੇ ਨੇ। ਇਹ ਤਸਵੀਰਾਂ ਨੇ ਅਸੀਂ ਜੋ ਤੁਹਾਨੂੰ ਦਿਖਾ ਰਹੇ ਹਾਂ। ਕੈਮਰਾ ਪਰਸਨ ਰਾਜਵਿੰਦਰ ਟੋਨੀ ਦੇ ਨਾਲ ਸਿਮਰਨਜੋਤ ਸਿੰਘ, Daily Post, Ludhiana।
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563।